ਰਿਹਾ ਮੈਂ।
ਤਿਹੱਤਰ ਦਾ ਜਨਮ ਆ ਕਿੰਨੀ
ਅੱਛਾ,
ਫਿਰ ਤਿਹੱਤਰ
ਹਾਂ,
ਕਿੰਨੀ ਉਮਰ ਕਿੰਨੀ ਤੁਹਾਡੀ?
ਤਿਹੱਤਰ ਵੀਹ ਤਿਹੱਤਰ ਔਰ ਸਤਾਈ
ਸੱਠ ਦਸ ਸੱਤਰ ਤੇ ਚਾਰ
ਸੱਤਰ, ਚੁਹੱਤਰ।
ਦੋ ਹਜ਼ਾਰ ਔਰ ਪੱਚੀ ਆਉਗੀ।
ਚੁਹੱਤਰ, ਅੱਸੀ ਦੇ ਨੇੜੇ ਲੱਗ ਗਿਆ।
ਅੱਛਾ,
ਹਾਂ,
ਤਰਵੰਜਾ ਸਾਲ ਹੋ ਗਏ।
ਨਹੀਂ ਤੁਸੀਂ ਪਹਿਲਾਂ ਗਾਣੇ ਗੁਣੇ ਵੀ ਗਾਉਂਦੇ ਰਹੇ ਆ?
ਕਲੀਆਂ ਲਾਉਂਦਾ ਸੀ ਮਾਣਕ ਦੀਆਂ, ਸੁਣ ਲੈਂਦਾ ਜਦੋਂ
ਕਿੰਨੀ ਹੋ ਗਈ?
ਤਰਵੰਜਾ ਹੋ ਗਈ।
ਕਿੱਥੇ ਖੇਤ ਖੂਤ ਪਾਉਂਦੇ?
ਖੇਤ ਖੇਤ ਜਾਂਦੇ ਰੋਹੀ ਚ।
ਤਿਹੱਤਰ ਮੈਂ
ਅੱਛਾ, ਹਲ ਹੁਲ ਹਲ ਹਲ ਵਾਹੁੰਦੇ ਹੁੰਦੇ
ਹਾਂ ਹੈਂ,
ਤਿਹੱਤਰ ਮੈਂ ਪੱਚੀ ਜੋੜੀ।
ਸੀ?
ਹਾਂ, ਹਲ ਵਾਹੁੰਦੇ, ਹਲ ਵਾਹੁੰਦੇ, ਜੱਟ ਲਾਉਂਦੇ ਕਲੀਆਂ।
ਠੀਕ ਆ। ਕਾਹਦੇ ਨਾਲ, ਬਲਦਾਂ ਨਾਲ ਵਾਹਿਆ? ਬਲਦਾਂ ਨਾਲ ਵਾਹੁੰਦੇ ਰਹੇ ਹਲ?
ਨਾ ਨਾ, ਉੱਠ ਨਾਲ ਸਾਡੇ ਬਲਦ ਉੱਠ ਦੇ ਸਾਡੇ।
ਕੋਈ ਗੱਲ ਨਹੀਂ, ਫਿਰ
ਅੱਛਾ, ਉੱਠ।
ਹਾਂ,
ਤਾਂ ਹੋਣੀ ਹੈ।
ਬਲਦ ਵਾਹੁਣਾ ਸੌਖਾ ਕਿ ਉੱਠ?
ਉੱਠ ਬਲਦ ਤਾਂ ਦੋ ਦਾ ਹੁੰਦਾ ਪੰਗਾ, ਉੱਠ ਕਿਤੇ ਮਰਜ਼ੀ ਮੋੜ ਲੈ ਯਾਰ।
ਅੱਛਾ, ਠੀਕ ਆ।
ਹਾਂ ਹੂੰ
ਦੇਖ ਲਓ, ਮੁੜ ਕੇ ਟਰੈਕਟਰ ਟਰੂਟਰਾਂ ਵਾਲਾ ਯੁੱਗ ਆ ਗਿਆ ਨਾ।
ਹਾਂ, ਮੁੜ ਕੇ ਆਸ਼ਾ ਟਰੈਕਟਰ ਲਿਆ ਸੀ। ਹਾਂ,
ਇਹ ਜ਼ਿਆਦੇ ਮਤਲਬ ਤਿਹੱਤਰ ਚੁਹੱਤਰ ਚ ਹੀ ਮੈਨੂੰ ਲੱਗਦਾ ਹੋਇਆ ਟਰੈਕਟਰ ਵਾਲਾ ਸਿਸਟਮ ਜਿਹਾ ਨਾ।
ਟਰੈਕਟਰ ਤਾਂ ਮਗਰੋਂ ਬਹੁਤ ਚਿਰ ਹਲ ਵਾਹੇ ਲੋਕਾਂ ਨੇ ਉੱਠਾਂ ਦੇ।
ਹੂੰ, ਸੱਤਰ ਤੋਂ ਬਾਅਦ ਬਾਅਦ ਚ ਲੋਕਾਂ ਨੇ ਟਰੈਕਟਰ ਲੈ ਲਏ ਨਾ।
ਹੂੰ
ਠੀਕ ਆ। ਜ਼ਿਆਦਾ ਪਹਿਲਾਂ ਸਕਾਟ ਹੁੰਦਾ ਸੀ, ਚਿੱਟਾ ਸਕਾਟ ਨਾ।
ਹਾਂ ਹਾਂ, ਸਭ ਤੋਂ ਪਹਿਲਾਂ।
ਹੂੰ,
ਹੁਣ ਤਾਂ ਭੈਣ ਬਾਹਲੇ ਟਰੈਕਟਰ ਚੱਲ ਗਏ ਯਾਰ, ਹੁਣ ਤਾਂ ਬਾਰੇ ਬਾਰੇ ਜਾਈਏ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਉਦੋਂ ਫਿਰ ਕਣਕ ਕੁਣਕ ਕਿੰਨੀ ਕੁ ਝੜਦੀ ਸੀ?
ਕਣਕ ਉਦੋਂ ਯਾਰ ਕਿਹੜੀ ਹੁੰਦੀ ਸੀਗੀ, ਕਣਕ ਹੁਣ ਹੁੰਦੀ ਹੈ, ਰੇਰੂ ਨਹੀਂ ਪਾਉਂਦੇ ਸੀ ਇੰਨੀ।
ਅੱਛਾ, ਬਹੁ- ਲੋਕ ਸਾਰੇ ਵਾਹਣ ਬੀਜਦੇ ਵੀ ਨਹੀਂ ਸੀ ਨਾ।
ਪਰ ਇੱਕ ਗੱਲ ਹੋਰ ਸੁਣ ਲਾ, ਉਦੋਂ ਕਣਕ ਚੰਗੀ ਹੁੰਦੀ ਸੀਗੀ, ਹੁਣ ਚਾਰ ਤਾਂ ਯੂਰੀਆ ਠੋਕ ਦਿੰਦੇ ਆ, ਵੀਹ ਸਪਰੇਅ ਕਰਦੇ, ਜ਼ਹਿਰ ਹੈ ਹੁਣ, ਕਣਕ ਨਹੀਂ ਜ਼ਹਿਰ ਹੈ।
ਹੂੰ, ਹਾਂ, ਹੂੰ, ਇਹ ਤਾਂ ਹੈ, ਬਿਲਕੁਲ ਗੱਲ ਸਹੀ ਹੈ।
ਹਾਂ, ਉਹਦੇ ਅੱਧਾ ਗੱਟਾ ਪਾਉਂਦੇ।
ਬਾਕੀ ਹੋਰ ਚੀਜ਼ਾਂ ਵੀ ਹੁੰਦੀਆਂ ਨਾ, ਛੋ ਛੋਲੇ ਛਾਲੇ ਬੀਜ ਲੈਂਦੇ ਸੀ ਨਾ।
ਖੜ ਜਾ, ਛੋਲੇ ਛੋਲੇ ਹੁੰਦੇ ਵਾਧੂ, ਕੱਸੀ ਦਾ ਲੱਗਦਾ ਪਾਣੀ, ਤੇ ਹੁਣ ਕੱਸੀ ਦਾ ਤਾਂ ਘੱਟ ਲੱਗਦਾ, ਬੋਰ ਦੱਬੀ ਹੁੰਦਾ ਅਗਲਾ, ਅਕੇ ਮਾਰੋ ਗੱਟਾ ਜਿਹਦਾ ਕਿ ਲਾ ਦਿਓ ਪਾਣੀ, ਜ਼ਹਿਰ ਬਣ ਗਿਆ ਜ਼ਹਿਰ।
ਹੂੰ ਹੂੰ, ਹਾਂ, ਹੂੰ, ਬਿਲਕੁਲ ਬਿਲਕੁਲ ਸਹੀ।
ਹਾਂ,
ਤੇ ਹੋਰ?
ਛੋਲੇ ਬੜੇ ਹੁੰਦੇ ਯਾਰ।
ਅੱਛਾ, ਠੀਕ ਆ।
ਹੂੰ
ਆਵਾਜ਼ ਕਮ ਕਰੀ,
ਅੱਛਾ,
ਯਾਰ ਭਾਈ ਇਹ ਦਬਿਆ ਖੜਾ ਤੇ ਮੂਹਰੇ ਦੀ ਬਾਹਲੀ ਥੋੜੀ ਹੈ ਫਿਰ ਹਿਸਾਬ ਨਾਲ
ਨਹੀਂ ਉਮਰ ਤਾਂ ਇਹਦੀ ਠੀਕ ਹੀ ਆ, ਉਮਰ
ਹੈ
ਉਹ ਇੰਨਾ ਦਬਿਆ ਕਾਹਨੂੰ ਖੜਾ
ਠੀਕ ਆ, ਕੰਮ ਕੁੰਮ ਜ਼ਿਆਦਾ ਕਰਦੇ ਨਾ।
ਕਿ ਕੰਮ ਵਾਲਾ ਕਰਦਾ ਹੈ।
ਤੇ ਹੋਰ ਹੈਂ?
ਦਬਣ ਨੂੰ ਕੀ ਹੋ ਗਿਆ?
ਨਹੀਂ, ਉਹ ਮੇਰੇ ਨੂੰ ਵੀ ਨਰਮ ਲੱਗਦਾ ਹੋਰ ਯਾਰ, ਮੇਰੀ ਸੀ ਸਹੀ ਸੀ।
ਨਹੀਂ ਨਹੀਂ, ਠੀਕ ਆ। ਨਹੀਂ ਨਹੀਂ, ਸਹੀ ਹੈ ਜੀ, ਸਹੀ ਹੈ, ਵਧੀਆ, ਓਕੇ ਆ ਰਿਪੋਰਟ ਜਮਾਂ।
ਹਾਂ ਹਾਂ, ਮੈਂ ਤਾਂ
ਹੋਰ ਸੁਣਾਓ ਕਿ ਆਪਣੇ ਟਾਈਮ ਦੀਆਂ ਗੱਲਾਂ, ਕੀ ਗੱਲਬਾਤ, ਕਬੱਡੀ ਕਬੱਡੀ ਖੇਡਦੇ ਸੀ ਉਦੋਂ ਮੁੰਡੇ, ਕੁਸ਼ਤੀ ਕੁ-
ਕਬੱਡੀ ਬੜੀ ਖੇ ਖੜ ਜਾ। ਸਾਡੇ ਦੋ ਮੁੰਡੇ ਸੀ, ਇੱਕ ਤਾਂ ਉਹਨਾਂ ਨੂੰ ਕਹਿੰਦੇ ਹਿੰਗੜੇ ਵਾਲਿਓ, ਉੱਥੋਂ ਅਸੀਂ ਪਾਕਿਸਤਾਨ ਚੋਂ, ਇੱਕ ਮੈਂ ਜਿਵੇਂ ਉਹ ਮੰਜਾ ਨਹੀਂ ਉਹ ਬੜਾ ਸੁਨੈਣਾ ਮਾਰਦੇ ਸੀ।
ਹੂੰ, ਅੱਛਾ ਅੱਛਾ
ਜਦੋਂ ਅਸੀਂ ਪੈ ਜਾਂਦੇ, ਮੁੰਡਾ ਉਹਦੀ ਭੱਜ ਜਾਂਦਾ ਹੁੰਦਾ ਤੇ ਬਣਾ ਲੱਤ ਤੋੜ ਦੇਣਗੇ, ਡਰਦੇ ਉੱਡ ਜਾਂਦੇ ਦੇਖ ਕੇ।
ਅੱਛਾ, ਹੂੰ, ਅੱਛਾ ਅੱਛਾ,
ਹਾਂ, ਹੱਥ ਮਾਰ ਕੇ ਹਰੇਕ ਹੀ ਪਾਉਂਦਾ ਨਿਆਣਾ ਬਿਨਾਂ ਹੱਥਾਂ ਤੋਂ।
ਹਾਂ ਹਾਂ, ਲਾਈਨ ਇਹਨੂੰ ਕਹਿ ਮਾੜਾ।
ਹੈਂ
ਆਵਾਜ਼ ਕਮ ਕਰੀ, ਆਵਾਜ਼, ਵੀਡੀਓ ਬਣਾਉਣ ਲੱਗ ਰਿਹਾ।
ਅੱਛਾ, ਤੇ ਉਹ ਮੈਂ ਗੱਲ ਕਰਦਾ ਸੀਗਾ ਵੀ ਪਹਿਲਾਂ ਮਤਲਬ ਲੋਕ ਘਿਓ ਘਿਓ ਵੀ ਜ਼ਿਆਦਾ ਖਾਂਦੇ ਸੀ ਨਾ, ਦੇਸੀ ਖੁਰਾਕਾਂ ਹੁੰਦੀਆਂ ਚੰਗੀਆਂ।
ਹੂੰ ਖੜ ਜਾ, ਜਦੋਂ ਮੈਂ ਘਿਓ ਪੀਂਦਾ, ਮੇਰੀ ਮਾਂ ਆਖਦੀ ਮੁੰਡੇ ਹੱਥੋਂ ਆਊਗਾ, ਮੈਂ ਪਾਈਆ ਘਿਓ ਪੀ ਕੇ ਤੇ ਖੰਡ ਰੱਖਦਾ ਮੂੰਹ ਤੋਂ, ਖੰਡ ਦੀ ਪੁਲਟੀ ਖਾ ਜਾਂਦਾ।
ਹੂੰ,
ਹੁਣ ਪਾਈਆ ਘਿਓ ਕਿਹੜਾ ਪੀਜੋ, ਪੀਜੋ ਕੋਈ ਅੱਗੇ ਹਲਾ ਅੰਦਰ ਹਲਾ ਦੂਗਾ।
ਅੱਛਾ, ਨਹੀਂ ਪੀਂਦਾ। ਹੂੰ, ਬਾਕੀ ਹਿੰਮਤ ਵੀ ਨਾ ਕਰਦਾ ਕੋਈ ਪੀਣ ਦੀ।
ਹਾਂ ਹਾਂ,
ਜੇ ਹੁਣ ਪੰਜਾਹ ਗ੍ਰਾਮ ਤੋਂ ਸ਼ੁਰੂ ਕਰੇ, ਪੰਜਾਹ, ਸੌ, ਡੇਢ ਸੌ, ਐਂ ਕਰਦੇ ਕਰਦੇ ਬੰਦਾ ਪਾਈਆ ਤੇ ਜਾਵੇ ਤਾਂ ਦਿੱਕਤ ਤਾਂ ਕੋਈ ਨਹੀਂ ਨਾ।
ਨਾ ਨਾ, ਬੈਲੀ ਵਾਲੇ ਹੋ ਗਏ, ਬੈਲੀ ਵਾਲੇ ਹੋ ਗਏ।
ਹਾਂ, ਵੈਲ ਜ਼ਿਆਦਾ ਨਸ਼ਾ ਪਹਿਲਾਂ ਹੈ ਨਹੀਂ ਸੀ ਉਹਨਾਂ।
ਜਿਹੜੀ ਖੜ ਜਿਹੜੀ ਹੈ ਚਾਹ, ਇਹ ਚਾਹ ਦੁੱਧ ਹੈ, ਚਾਹ ਦੁੱਧ ਪਾਉਣੇ ਆ, ਦੁੱਧ ਹੀ ਜ਼ਹਿਰ ਹੈ, ਦੁੱਧ ਚ ਹੈ ਨਹੀਂ ਦਾ ਹੁਣ ਹੈ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ। ਬਿਲ- ਬਿਲਕੁਲ ਸਹੀ ਗੱਲ ਆ। ਪਹਿਲਾਂ ਉਹਦੀਆਂ ਨੂੰ ਚੰਗੀਆਂ ਖੁਰਾਕਾਂ ਹੁੰਦੀਆਂ ਸੀ ਨਾ।
ਹਾਂ,
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ। ਪਹਿਲਾਂ ਇਵੇਂ ਹੀ ਹੁੰਦਾ ਸੀ, ਜ਼ਿਆਦਾ ਖੁਰਾਕ ਚੰਗੀ ਹੁੰਦੀ ਸੀ।
ਛੋਲੇ ਹੁੰਦੇ ਮਾਰੂ, ਸਾਰਾ ਸਾਰਾ ਦਿਨ ਛੋਲੇ ਖਾਈ ਜਾਂਦੇ, ਛੋਲੇ ਤਾਕਤ ਹੁੰਦਾ ਕਿੰਨੀ ਹੁੰਦੀ, ਮੀਂਹ ਦੀ ਮੀਂਹ ਦੀ ਉੱਥੇ ਮੀਂਹ ਪੈਂਦਾ, ਮੀਂਹ ਦੀ ਤਾਕਤ ਹੁੰਦੀ ਸੀ।
ਹੂੰ ਬਿਲਕੁਲ ਬਿਲਕੁਲ। ਸਾਰਾ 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 ਦਿਨ ਲੋਕ ਛੋਲੇ ਚੱਬੀ ਜਾਂਦੇ ਸੀ ਨਾ।
ਹਾਂ, ਤੇ ਹੁਣ ਤਾਂ ਅੱਗੇ ਕਰ ਦੋ ਸਪਰੇ, ਅੱਗੇ ਪਾ ਦਿਓ, ਅੱਗੇ ਲਾ ਦਿਓ ਪਾਣੀ, ਕਣਕ ਨੂੰ ਦਮ ਨਹੀਂ ਲੈਂਦੇ, ਰੇਹ ਦੇ ਪਾ ਕੇ ਤੇ ਅੱਗ ਬਣਾ ਦਿੰਦੇ ਨੇ,
ਹੂੰ ਤੇ ਕਣਕ ਨੂੰ ਤਾਂ ਛੱਡ ਤੂੰ ਦਮ, ਹੁਣ ਤਾਂ ਵਾਹਣ ਨੂੰ ਦਮ ਨਹੀਂ ਲੈਣ ਦਿੰਦੇ ਅਗਲੇ।
ਬਾਹਰ ਨੂੰ ਦਮ ਨਹੀਂ ਲੈਣ ਦਿੰਦੇ।
ਅੱਜ ਚੀਜ਼ ਵੱਢੀ, ਦੂਜੇ ਦਿਨ ਬੀਜਤੀ।
ਹਾਂ, ਬੈਸ, ਹਾਂ, ਕਈ ਤਾਂ ਵੀ ਜਦੋਂ ਪਤਾ ਨਹੀਂ।
ਅੱਗੇ ਉਹਦੇ ਹੁਣ ਵਲਟਾ ਕੇ ਰੱਖ ਦਿੰਦੇ ਸੀ ਤੇ ਬਿਲਕੁਲ ਬਿਲਕੁਲ ਵਾਹਣ 'ਚ ਵੀ ਜਾਨ ਪੈਂਦੀ ਸੀ।
ਹਾਂ ਹਾਂ ਹਾਂ, ਪਈ ਰਹਿੰਦੀ ਵਿਹਲੀ। ਹੂੰ ਹੂੰ
ਤੇ ਹੁਣ ਉਹ ਫਿਰ ਰੇਹਾਂ ਸਪਰੇਹਾਂ ਤੇ ਹੋ ਗਿਆ ਸਾਰਾ ਸਿਸਟਮ।
ਹੂੰ
ਠੀਕ ਆ ਬਾਪੂ, ਧੰਨਵਾਦ।
ਕਈ ਵਾਰ।